ਜਿਹੜਾ ਸਰੀਰ ਬਣਦਾ ਹੈ ਨਾ ਧੀ ਪੁੱਤਰ ਦਾ, ਕਿਵੇਂ ਬਣਦਾ ਹੈ? ਨੌਂ ਮਹੀਨੇ ਮਾਂ ਦੇ ਗਰਭ ਵਿੱਚ ਰਹਿੰਦਿਆਂ ਦਿਲ ਦੇ ਤੋਂ ਇੱਕ ਖੂਨ ਦਾ ਤੁਪਕਾ ਟੁੱਟ ਕੇ ਉਲਟੇ ਹੋਏ ਇਨਸਾਨ ਦੇ ਮੂੰਹ ਦੇ ਵਿੱਚ ਡਿੱਗਦਾ ਹੈ। ਉਸ ਖੂਨ ਦੇ ਤੁਪਕੇ ਨਾਲ ਇਹ ਨੌਂ ਮਹੀਨੇ ਜਿਉਂਦਾ ਰਹਿੰਦਾ। ਰੋਜ਼ ਚੌਵੀ ਘੰਟੇ ਦੇ ਬਾਅਦ ਇਹਦੇ ਹਾਰਟ ਤੇ ਇੱਕ ਖੂਨ ਦਾ ਤੁਪਕਾ ਬਣਦਾ ਹੈ। ਉਹ ਹੌਲੀ ਹੌਲੀ ਇਕੱਠਾ ਹੋ ਕੇ ਬੱਚੇ ਦੇ ਮੂੰਹ ਦੇ ਵਿੱਚ ਪੈਂਦਾ ਹੈ। ਇਸ ਕਰਕੇ ਮਾਂ ਤੇ ਬੱਚੇ ਦੇ ਦਿਲ ਦਾ ਕਨੈਕਸ਼ਨ ਇੱਕ ਹੁੰਦਾ ਹੈ। ਜਦੋਂ ਬੱਚਾ ਰੋਣਾ ਬੰਦ ਨਾ ਕਰੇ, ਤੁਸੀਂ ਪਤਾ ਨਹੀਂ ਜੱਜਮੈਂਟ ਕੀਤਾ ਕਿ ਨਹੀਂ ਕੀਤਾ, ਪਰ ਮੈਂ ਕਿਸੇ ਬੜੇ ਵੱਡੇ ਵਿਦਵਾਨ ਤੋਂ ਪੁੱਛਦਿਆ ਕਿ ਜਦੋਂ ਬੱਚਾ ਰੋਣਾ ਬੰਦ ਨਾ ਕਰੇ, ਮਾਂ ਚੁੱਕ ਕੇ ਉਸ ਬੱਚੇ ਨੂੰ ਉਹਦਾ ਜਿਹੜਾ ਚਿਹਰਾ ਹੈ ਉਹ ਆਪਣੇ ਦਿਲ ਵਾਲੇ ਪਾਸੇ ਲਾਉਂਦੀ ਹੈ। ਜਦੋਂ ਆਪਣੀ ਕੱਛ ਨਾਲ ਲਾਉਂਦੀ ਹੈ, ਉਹਦੇ ਦਿਲ ਦੀ ਧੜਕਣ ਤੇ ਮਾਂ ਦੀ ਧੜਕਣ ਦੋਵੇਂ ਕਨੈਕਸ਼ਨ ਇੱਕ ਹੋ ਜਾਂਦਾ, ਉਹ ਰੋਣਾ ਬੰਦ ਕਰ ਦਿੰਦਾ ਹੈ। ਜਿੱਥੋਂ ਟੁੱਟਿਆ ਹੁੰਦਾ ਹੈ, ਉੱਥੇ ਉਹ ਜੁੜ ਜਾਂਦਾ ਹੈ।